ਜਿਨ੍ਹਾਂ ਦੇ ਟਰੈਕਟਰਾਂ ਦੇ ਟਾਇਰ ਨੇ ਜਿਹੜੇ ਉਹ ਉਹ ਨੁਕਸਾਨੇ ਗਏ ਨੇ, ਤਾਂ ਉਹ ਸਾਡੇ ਵੀਰ ਦੇ ਨਾਲ ਸੰਪਰਕ ਕਰ ਸਕਦੇ ਨੇ।
ਵੇਖੋ, ਮੈਂ ਇੱਕ ਕਿਸਾਨ ਪਰਿਵਾਰ ਚੋਂ ਆ ਤੇ ਜਿਹੜੀ ਮੇਰੀ ਅੱਖ ਵੇਖੇਗੀ ਉਹ ਕਿਸਾਨੀ ਦੇ ਹੱਕ 'ਚ ਹੀ ਵੇਖੇਗੀ। ਕਿਸਾਨ ਯੋਧੇ ਜਿਹੜੇ ਵੀਰ ਅੱਗੇ ਜਾਂਦੇ ਸੀ, ਉਹਨਾਂ ਦੇ ਟਰੈਕਟਰ ਨੁਕਸਾਨੇ ਗਏ, ਅੱਖਾਂ ਦੇ ਸਾਹਮਣੇ ਨੁਕਸਾਨੇ ਗਏ। ਜ਼ਿਆਦਾਤਰ ਉਹਨਾਂ 'ਚੋਂ ਜੋ ਨੁਕਸਾਨ ਕੀਤਾ ਗਿਆ ਉਹ ਟਾਇਰਾਂ ਦਾ ਕੀਤਾ ਗਿਆ, ਕਿਉਂਕਿ ਟਾਇਰਾਂ 'ਤੇ ਹੀ ਚੱਲਣਾ, ਲੱਤਾਂ ਹੁੰਦੀਆਂ ਨੇ ਟਰੈਕਟਰ ਦੀਆਂ, ਟਾਇਰ ਪੈਰ ਹੁੰਦੇ ਨੇ, ਜਦੋਂ ਉਹ ਹੀ ਭੰਨ ਤੇ ਤਾਂ ਉਹ ਚੱਲ ਨਹੀਂ ਸਕਦੇ। ਜੋ ਸਾਨੂੰ ਪਰਮਾਤਮਾ ਨੇ ਜਿੰਨਾ ਕੁ ਬਲ ਬਖਸ਼ਿਆ ਏ, ਜਿੰਨਾ ਕੁ ਜਿਗਰਾ ਦਿੱਤਾ ਹੋਇਆ, ਉਨਾ ਕੁ ਚੱਲੀ ਜਾਂਦੇ ਹਾਂ ਜੀ। ਪਰ ਉਹ ਸਾਨੂੰ ਕਈ ਵਾਰ ਮਹਿਸੂਸ ਹੁੰਦਾ ਸੀ ਵੀ ਉਹ ਸਹੀ ਹੱਥਾਂ 'ਚ ਸਹਾਇਤਾ ਨਹੀਂ ਸੀ ਜਾਂਦੀ ਹੈਗੀ। ਲੰਗਰ, ਚਲੋ ਲੰਗਰ ਬਹੁਤ ਜ਼ਰੂਰੀ ਹੈ, ਹਰ ਤਰ੍ਹਾਂ ਦੀ ਸਹਾਇਤਾ ਜ਼ਰੂਰੀ ਹੈ, ਦਵਾਈਆਂ ਜ਼ਰੂਰੀ ਨੇ, ਹੋਰ ਪਾਣੀ ਜ਼ਰੂਰੀ ਹੈ। ਉਵੇਂ ਸਾਨੂੰ ਲੱਗਿਆ ਕਿ ਬਾਅਦ 'ਚ ਕੋਈ ਵਾਤ ਨਹੀਂ ਲੈਂਦਾ ਹੈਗਾ। ਔਰ ਅਕਸਰ ਇਹ ਗੱਲ ਬਾਅਦ 'ਚ ਸਾਹਮਣੇ ਆਈ ਕਿ ਜਿਨ੍ਹਾਂ ਦੇ ਨੁਕਸਾਨ ਹੋਏ ਉਹਨਾਂ ਨੂੰ ਕਿਸੇ ਨੇ ਅੰਦੋਲਨ ਖਤਮ ਹੋਣ ਤੋਂ ਬਾਅਦ ਪੁੱਛਿਆ ਨਹੀਂ। ਜਿਹੜੀ ਉਸ ਦਿਨ ਸੀਗਾ ਉਹ ਅਸੀਂ ਟਰੈਕਟਰ ਦੇ ਟਾਇਰਾਂ ਤੋਂ ਸ਼ੁਰੂਆਤ ਕੀਤੀ ਹੈ। ਸਭ ਤੋਂ ਵੱਡਾ ਟਰੈਕਟਰ 'ਚ ਜਿਹੜੀ ਚੀਜ਼ ਹੁੰਦੀ ਹੈ ਜੀ, ਮਹਿੰਗੀ ਚੀਜ਼ ਹੁੰਦੀ ਹੈ, ਉਹ ਟਾਇਰ ਹੀ ਹੁੰਦੇ ਨੇ। ਬਿਲਕੁਲ ਜਿੰਨੀ ਦੇਰ ਇਹ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤਾਂ ਇਹੀ ਅਰਦਾਸ ਕਰਨਾ ਵੀ ਪਰਮਾਤਮਾ ਇਹਨੂੰ ਛੇਤੀ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਡੀਆਂ ਜਿਹੜੀਆਂ ਮਜਬੂਰੀਆਂ ਨੇ, ਜੋ ਵੇਖੋ ਇਹ ਕੋਈ ਅੱਜ ਦੀ ਲੜਾਈ ਨਹੀਂ ਹੈਗੀ। ਜੇ ਅਸੀਂ ਇੱਥੇ ਇੱਕ ਦਿਨ 'ਚ ਵੀਹ ਵੀਹ ਹਜ਼ਾਰ ਬੰਦੇ ਨੂੰ ਲੰਗਰ ਛਕਾ ਸਕਦੇ ਹਾਂ, ਤੀਹ ਹਜ਼ਾਰ ਨੂੰ ਛਕਾ ਸਕਦੇ ਹਾਂ, ਭੁੱਖੇ ਅਸੀਂ ਫਿਰ ਵੀ ਨਹੀਂ ਮਰਦੇ ਹੈਗੇ, ਇਹਨਾਂ ਦੇ ਵਹਿਮ ਹੋਣਗੇ।
ਸ਼ੰਭੂ ਬੈਰੀਅਰ ਦੇ ਉੱਤੇ ਮੌਜੂਦ ਹਾਂ, ਤਾਂ ਜਿੱਥੇ ਇੱਥੇ ਵੱਖ-ਵੱਖ ਲੋਕਾਂ ਦੁਆਰਾ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨਿਭਾਈਆਂ ਜਾ ਰਹੀਆਂ ਨੇ। ਕਿਸੇ ਦੁਆਰਾ ਮੈਡੀਕਲ ਸੇ ਮੈਡੀਕਲ ਦੀ ਸੇਵਾ ਨਿਭਾਈ ਜਾ ਰਹੀ ਹੈ ਤੇ ਕਿਸੇ ਦੁਆਰਾ ਜਿਹੜੇ ਲੰਗਰ ਲਾਏ ਗਏ ਨੇ। ਉਸ ਤੋਂ ਇਲਾਵਾ ਸਾਡੇ ਨਾਲ ਇੱਕ ਵੀਰ ਮੌਜੂਦ ਹੈ, ਜਿਨ੍ਹਾਂ ਦੁਆਰਾ ਇੱਕ ਵੱਖਰੇ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਚੱਕੀ ਗਈ ਹੈ, ਇੱਕ ਵੱਖਰੇ ਤਰ੍ਹਾਂ ਦੀ ਸੇਵਾ ਨਿਭਾਉਣ ਦਾ ਐਲਾਨ ਕੀਤਾ ਗਿਆ। ਉਹ ਐਲਾਨ ਕੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤਾਂ ਬਾਈ, ਕੀ ਨਾਮ ਹੈ, ਕਿੱਥੋਂ ਆਏ ਹੋ ਆਪਾਂ?
ਮੇਰਾ ਨਾਮ ਕਿਰਨਦੀਪ ਸਿੰਘ ਘੁੰਮਣ ਹੈ ਜੀ ਤੇ ਸਾਡਾ ਪਿੰਡ ਬਧੌਚੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਤਾਂ ਤੁਸੀਂ ਸੇਵਾ ਨਿਭਾਉਣ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੀ ਸੇਵਾ ਤੁਹਾਡੇ ਦੁਆਰਾ ਜਿਹੜੀ ਨਿਭਾਈ ਜਾ ਰਹੀ ਹੈ?
ਦੇਖੋ, ਜਿਸ ਦਿਨ ਇਹ ਅੰਦੋਲਨ ਸ਼ੁਰੂ ਹੋਇਆ ਸੀ ਉਸ ਦਿਨ ਅਸੀਂ ਇੱਥੇ ਹੀ ਮੌਜੂਦ ਸੀਗੇ। ਸਾਡੀਆਂ ਅੱਖਾਂ ਦੇ ਸਾਹਮਣੇ ਹੀ ਸਾਡੇ ਜਿਹੜੇ ਯੋ ਯੋਧੇ ਸਨ, ਕਿਸਾਨ ਯੋਧੇ ਜਿਹੜੇ ਵੀਰ ਅੱਗੇ ਜਾਂਦੇ ਸੀ, ਉਹਨਾਂ ਦੇ ਟਰੈਕਟਰ ਨੁਕਸਾਨੇ ਗਏ, ਅੱਖਾਂ ਦੇ ਸਾਹਮਣੇ ਨੁਕਸਾਨੇ ਗਏ। ਜ਼ਿਆਦਾਤਰ ਉਹਨਾਂ 'ਚੋਂ ਜੋ ਨੁਕਸਾਨ ਕੀਤਾ ਗਿਆ ਉਹ ਟਾਇਰਾਂ ਦਾ ਕੀਤਾ ਗਿਆ, ਕਿਉਂਕਿ ਟਾਇਰਾਂ 'ਤੇ ਹੀ ਚੱਲਣਾ, ਲੱਤਾਂ ਹੁੰਦੀਆਂ ਨੇ ਟਰੈਕਟਰ ਦੀਆਂ, ਟਾਇਰ ਪੈਰ ਹੁੰਦੇ ਨੇ, ਜਦੋਂ ਉਹ ਹੀ ਭੰਨ ਤੇ ਤਾਂ ਉਹ ਚੱਲ ਨਹੀਂ ਸਕਦੇ। ਤਾਂ ਉਹ ਬੜੀ ਤਰਸਯੋਗ, ਮਤਲਬ ਉਦੋਂ ਉਹ ਜਿਹੜਾ ਆਲਮ ਸੀਗਾ ਅੱਖਾਂ ਦੇ ਸਾਹਮਣੇ, ਤੇ ਉਹਨੂੰ ਵੇਖ ਕੇ ਇਹੀ ਆਉਂਦਾ ਸੀ ਵੀ ਯਾਰ ਇਹ ਘਰੋਂ ਚੱਲ ਕੇ ਆਏ ਆਏ ਮਤਲਬ ਸਿਰਫ ਇੱਕ ਸਰਕਾਰ ਨਾਲ ਗੱਲ ਕਰਨ ਵਾਸਤੇ ਸੀ, ਉਹ ਮਾਨਸਿਕ ਤੌਰ ਤੇ ਤਾਂ ਤਿਆਰ ਹੋ ਕੇ ਨਹੀਂ ਸੀ ਆਏ ਕਿ ਸਾਡੇ ਟਰੈਕਟਰਾਂ ਦੇ ਐਵੇਂ ਦੇ ਨੁਕਸਾਨ ਹੋਣਗੇ। ਤੇ ਦੂਜਾ ਇਹ ਅਸੀਂ ਪਿਛਲੇ ਅੰਦੋਲਨ 'ਚ ਬੜੀਆਂ ਤਰ੍ਹਾਂ ਦੀਆਂ ਸਹਾਇਤਾ, ਜੋ ਸਾਨੂੰ ਪਰਮਾਤਮਾ ਨੇ ਜਿੰਨਾ ਕੁ ਬਲ ਬਖਸ਼ਿਆ ਹੈ, ਜਿੰਨਾ ਕੁ ਜਿਗਰਾ ਦਿੱਤਾ ਹੋਇਆ, ਉਨਾ ਕੁ ਚੱਲੀ ਜਾਂਦੇ ਹਾਂ ਜੀ। ਪਰ ਉਹ ਸਾਨੂੰ ਕਈ ਵਾਰ ਮਹਿਸੂਸ ਹੁੰਦਾ ਸੀ ਵੀ ਉਹ ਸਹੀ ਹੱਥਾਂ 'ਚ ਸਹਾਇਤਾ ਨਹੀਂ ਸੀ ਜਾਂਦੀ ਹੈਗੀ। ਲੰਗਰ, ਚਲੋ ਲੰਗਰ ਬਹੁਤ ਜ਼ਰੂਰੀ ਹੈ, ਹਰ ਤਰ੍ਹਾਂ ਦੀ ਸਹਾਇਤਾ ਜ਼ਰੂਰੀ ਹੈ, ਦਵਾਈਆਂ ਜ਼ਰੂਰੀ ਨੇ, ਹੋਰ ਪਾਣੀ ਜ਼ਰੂਰੀ ਹੈ। ਉਵੇਂ ਸਾਨੂੰ ਲੱਗਿਆ ਕਿ ਬਾਅਦ 'ਚ ਕੋਈ ਵਾਤ ਨਹੀਂ ਲੈਂਦਾ ਹੈਗਾ। ਔਰ ਅਕਸਰ ਇਹ ਗੱਲ ਬਾਅਦ 'ਚ ਸਾਹਮਣੇ ਆਈ ਕਿ ਜਿਨ੍ਹਾਂ ਦੇ ਨੁਕਸਾਨ ਹੋਏ ਉਹਨਾਂ ਨੂੰ ਕਿਸੇ ਨੇ ਅੰਦੋਲਨ ਖਤਮ ਹੋਣ ਤੋਂ ਬਾਅਦ ਪੁੱਛਿਆ ਨਹੀਂ। ਤਾਂ ਅਸੀਂ ਚੱਲਦੇ ਅੰਦੋਲਨ 'ਚ ਹੀ ਉਸੇ ਦਿਨ ਇਹ ਜ਼ਿੰਮੇਵਾਰੀ ਲਈ ਸੀ ਕਿ ਜੋ ਵੀ ਟਰੈਕਟਰਾਂ ਦੇ ਟਾਇਰਾਂ ਦਾ ਨੁਕਸਾਨ ਹੋਇਆ ਇੱਥੇ, ਉਹਦੀ ਅਸੀਂ ਭਰਪਾਈ ਕਰਾਂਗੇ।
ਸਿਰਫ ਟਾਇਰਾਂ ਦਾ ਜਾਂ ਹੋਰ ਕੁਝ ਵੀ ਜੇ ਹੁੰਦਾ ਹੈ?
ਵੇਖੋ, ਫਿਰ ਜਿਹੜੀ ਉਸ ਦਿਨ ਸੀਗਾ ਉਹ ਅਸੀਂ ਟਰੈਕਟਰ ਦੇ ਟਾਇਰਾਂ ਤੋਂ ਸ਼ੁਰੂਆਤ ਕੀਤੀ ਹੈ। ਸਭ ਤੋਂ ਵੱਡਾ ਟਰੈਕਟਰ 'ਚ ਜਿਹੜੀ ਚੀਜ਼ ਹੁੰਦੀ ਹੈ ਜੀ, ਮਹਿੰਗੀ ਚੀਜ਼ ਹੁੰਦੀ ਹੈ, ਉਹ ਟਾਇਰ ਹੀ ਹੁੰਦੇ ਨੇ, ਤੇ ਉਹਦੀ ਤੋਂ ਸ਼ੁਰੂਆਤ ਕੀਤੀ ਹੈ। ਜੇ ਹੋਰ ਵੀ ਕੋਈ ਨੁਕਸਾਨ ਹੋਏਗਾ ਤਾਂ ਉਹ ਵੀਰ ਸਾਡੇ ਨਾਲ ਸੰਪਰਕ ਕਰੇ, ਉਹਦੇ ਵਾਸਤੇ ਵੀ ਜੋ ਬਣਦਾ ਹੋਏਗਾ ਅਸੀਂ ਸਹਾਇਤਾ ਕਰਾਂਗੇ।
ਤਾਂ ਹੁਣ ਗੱਲ ਕਰੀਏ, ਇਹ ਜਿਹੜੀ ਸੇਵਾ ਹੈ ਤੁਹਾਡੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ, ਹੁਣ ਤੱਕ ਕੁਝ ਦਿੱਤਾ ਗਿਆ, ਵੰਡਿਆ ਗਿਆ?
ਨਹੀਂ ਨਹੀਂ, ਬਿਲਕੁਲ ਅਸੀਂ ਕਰ ਦਿੱਤੀ ਹੈ। ਕੱਲ੍ਹ ਨੂੰ ਸਾਡੇ ਚਾਰ ਟਾਇਰ ਜਿਹੜੇ ਨੇ ਉਹ ਅਸੀਂ ਰਾਜਪੁਰੇ ਟਰੈਕਟਰ ਮਕੈਨਿਕ ਖੜ੍ਹਾ ਗਗਨ ਚੌਂਕ ਦੇ ਨੇੜੇ, ਉਹ ਦੇ ਦਿੱਤੇ ਜਾਣਗੇ ਜੀ। ਤੇ ਅੱਜ ਹੁਣ ਸਾਡੇ ਕੋਲ ਹੋਰ ਇੱਕ ਇਨਫੋਰਮੇਸ਼ਨ ਆਈ ਹੈ ਜਿਹੜੀ ਖਨੌਰੀ ਬਾਰਡਰ 'ਤੇ ਆਈ। ਬਾਕੀ ਇੱਕ ਇੱਥੇ ਟਰੈਕਟਰ ਹੈ ਅੱਗੇ ਖੜ੍ਹਾ, ਉਹ ਤੁਸੀਂ ਵੇਖ ਸਕਦੇ ਹੋ। ਉਹ ਸਾਡੇ ਨਾਲ ਇਹ ਵੀਰ ਖੜ੍ਹੇ ਨੇ, ਵੱਡੇ ਵੀਰ ਸਾਡੇ, ਇਹ ਇਹਨਾਂ ਦਾ ਟਰੈਕਟਰ ਸੀ। ਜਦੋਂ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਗਿਆ ਤਾਂ ਬਹੁਤ ਵੱਡਾ ਇਹ ਵੀ ਵੇਖੋ ਜਿਗਰਾ ਸੀ ਕਿ ਇਹਨਾਂ ਨੇ ਕਿਹਾ ਜੀ ਨਹੀਂ ਜੀ ਵੀ ਅਸੀਂ ਸਹਾਇਤਾ ਨਹੀਂ ਲੈਣੀ, ਅਸੀਂ ਸਮੂਹਕ ਤੌਰ 'ਤੇ ਆਪਣੇ ਤੌਰ 'ਤੇ ਹੀ ਲਵਾਂਗੇ ਕਿ ਸਾਡੇ ਵਾਸਤੇ ਵੀ ਰੱਬ ਨੇ ਸਾਡਾ ਮਤਲਬ ਇਹ ਸੇਵਾ ਲਾਈ ਹੈ ਕਿ ਸਾਡੇ ਟਰੈਕਟਰ ਦਾ ਨੁਕਸਾਨ ਹੈ, ਵੀ ਤੁਸੀਂ ਸਾਡੀ ਜਿਹੜੀ ਸਹਾਇਤਾ ਹੈ ਉਹ ਹੋਰ ਕਿਸੇ ਨੂੰ ਭਾਵੇਂ ਟਰੈਕਟਰ ਦੀ ਰਿਪੇਅਰ ਕਰਾ ਦਿਓ, ਜੋ ਮਰਜ਼ੀ ਕਰ ਦਿਓ ਜੀ। ਇਹ ਸਾਡੇ ਨਾਲ ਹੀ ਖੜ੍ਹੇ ਨੇ ਤੇ ਉਹ ਹੋਰ ਜੇ ਕਿਸੇ ਦਾ ਹੋਰ ਨੁਕਸਾਨ ਹੋਇਆ ਹੋਏਗਾ ਜੀ, ਉਹ ਵੀ ਜ਼ਰੂਰ ਸਹਾਇਤਾ ਕਰਾਂਗੇ।
ਤਾਂ ਹੁਣ ਪਤਾ ਕਿਵੇਂ ਲੱਗੇ, ਕਿਵੇਂ ਤੁਹਾਡੇ ਤੱਕ ਜਿਹੜੀ ਪਹੁੰਚ ਕਰ ਸਕਦੇ ਨੇ ਉਹ ਕਿਸਾਨ ਜਿਨ੍ਹਾਂ ਦੇ ਟਰੈਕਟਰ ਨੁਕਸਾਨੇ ਗਏ ਨੇ?
ਉਹਨਾਂ ਦਾ ਸਾਡਾ ਨੰਬਰ ਹੈ ਜੀ, ਤੁਸੀਂ ਨੰਬਰ ਸਾਡੇ 'ਤੇ ਕਾਲ ਕਰ ਸਕਦੇ ਹੋ ਤਰਾਨਵੇਂ ਪੰਜ ਸਤੱਤਰ ਪਝੱਤਰ ਹਜ਼ਾਰ ਜਾਂ ਨੜਿਨਵੇਂ ਇੱਕ ਪੰਤਾਲੀ ਅਠਾਈ ਜ਼ੀਰੋ ਜ਼ੀਰੋ ਇੱਕ।
ਹੂੰ ਤਾਂ ਹੁਣ ਤੁਸੀਂ ਤੁਸੀਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਸਰਕਾਰ ਦਾ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਕੀਤਾ ਜਾ ਰਿਹਾ ਹੈ, ਇਹਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਪਹਿਲੀ ਗੱਲ ਤਾਂ ਤੁਸੀਂ ਨਾਗਰਿਕ ਹੋਣ ਦੇ ਨਾਤੇ ਕਿਹਾ ਜੀ। ਪਹਿਲਾਂ ਤਾਂ ਜਿਹੜਾ ਵਰਤਾਰਾ ਹੈ ਨਾਗਰਿਕ ਹੋਣ ਦੇ ਨਾਤੇ, ਇਹ ਤੋਂ ਇਹ ਮਹਿਸੂਸ ਹੁੰਦਾ ਜੋ ਇਹ ਵਰਤਾਰਾ ਹੈ ਕਿ ਅਸੀਂ ਤਾਂ ਇੱਥੋਂ ਦੇ ਨਾਗਰਿਕ ਹੀ ਨਹੀਂ ਹੈਗੇ। ਜੇ ਨਾਗਰਿਕ ਹੈਗੇ ਆ ਤਾਂ ਆਜ਼ਾਦ ਨਹੀਂ ਹੈਗੇ। ਤੇ ਇਦੂੰ ਅਗਲੀ ਜਿਹੜੀ ਗੱਲ ਹੈ, ਵੇਖੋ ਮੈਂ ਇੱਕ ਕਿਸਾਨ ਪਰਿਵਾਰ ਚੋਂ ਆ ਤੇ ਜਿਹੜੀ ਮੇਰੀ ਅੱਖ ਵੇਖੇਗੀ ਉਹ ਕਿਸਾਨੀ ਦੇ ਹੱਕ 'ਚ ਹੀ ਵੇਖੇਗੀ।
ਕੋਈ ਇਹਨਾਂ ਨਾਲ ਲੜਨ ਝਗੜਨ ਤਾਂ ਆਏ ਨਹੀਂ ਹੈਗੇ। ਹੁਣ ਸਰਕਾਰ ਇਹ ਹੈ ਤਾਂ ਮੰਗਣਾ ਇਹਦੇ ਨਾਲ ਹੀ ਹੈ। ਜੇ ਘਰ ਦਾ ਕੋਈ ਮੁਖੀ ਹੁੰਦਾ ਹੈ, ਕਿਸੇ ਨੇ ਚੰਗੇ ਮਾੜੇ ਤੇ ਜਾਣਾ ਹੈ, ਕੋਈ ਖਰਚਾ ਚਾਹੀਦਾ ਹੈ, ਉਹ ਸਵੇਰੇ ਜਾ ਕੇ ਉਹਦਾ ਹੀ ਕੁੰਡਾ ਖੜਕਾਉਂਦਾ ਵੀ ਮੈਨੂੰ ਦੇ ਖਰਚਾ, ਮੈਂ ਤੇਲ ਪਵਾਉਣਾ, ਮੈਂ ਕੱਪੜੇ ਲੈਣੇ ਨੇ, ਮੈਂ ਜਾਣਾ। ਹੁਣ ਗਏ ਤੇ ਇਹਦੇ ਨਾਲ ਸਰਕਾਰ ਨਾਲ ਗੱਲ ਹੀ ਕਰਨ ਜਾ ਰਹੇ ਸੀਗੇ ਜੀ। ਹੁਣ ਜੇ ਇਹਨਾਂ ਨੇ ਦਰਵਾਜ਼ੇ ਬੰਦ ਕੀਤੇ ਨੇ, ਸ਼ਾਇਦ ਇਹਨਾਂ ਨੂੰ ਇਸ 'ਚ ਕੋਈ ਚੰਗਾ ਲੱਗਦਾ ਉਹ ਕਰ ਰਹੇ ਨੇ, ਲੇਕਿਨ ਮੇਰੇ ਅਨੁਸਾਰ ਇਹ ਬਿਲਕੁਲ ਗਲਤ ਹੈ। ਇਸ ਤੋਂ ਗਲਤ ਕੁਝ ਨਹੀਂ ਹੋ ਸਕਦਾ ਹੈ।
ਹੁਣ ਜਿਹੜੀ ਤੁਹਾਡੇ ਦੁਆਰਾ ਇਹ ਸੇਵਾ ਕੀਤੀ ਜਾ ਰਹੀ ਹੈ, ਇਹ ਕਦੋਂ ਤੱਕ ਜਾਰੀ ਰਹੇਗੀ? ਜਦੋਂ ਤੱਕ ਕਿਸਾਨੀ ਅੰਦੋਲਨ ਚੱਲ ਰਿਹਾ ਉਦੋਂ ਤੱਕ ਇਹ ਸੇਵਾ ਜਾਰੀ ਰਹੇਗੀ?
ਬਿਲਕੁਲ, ਜਿੰਨੀ ਦੇਰ ਇਹ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤਾਂ ਇਹੀ ਅਰਦਾਸ ਕਰਨਾ ਵੀ ਪ੍ਰਮਾਤਮਾ ਇਹਨੂੰ ਛੇਤੀ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਡੀਆਂ ਜਿਹੜੀਆਂ ਮਜਬੂਰੀਆਂ ਨੇ, ਜੋ ਵੇਖੋ ਇਹ ਕੋਈ ਅੱਜ ਦੀ ਲੜਾਈ ਨਹੀਂ ਹੈਗੀ। ਜੇ ਅਸੀਂ ਇੱਥੇ ਇੱਕ ਦਿਨ 'ਚ ਵੀਹ ਵੀਹ ਹਜ਼ਾਰ ਬੰਦੇ ਨੂੰ ਲੰਗਰ ਛਕਾ ਸਕਦੇ ਹਾਂ, ਤੀਹ ਹਜ਼ਾਰ ਨੂੰ ਖਾ ਸਕਦੇ, ਭੁੱਖੇ ਅਸੀਂ ਫਿਰ ਵੀ ਨਹੀਂ ਮਰਦੇ ਹੈਗੇ, ਇਹਨਾਂ ਦੇ ਵਹਿਮ ਹੋਣਗੇ। ਗੱਲ ਇਹ ਹੈ ਕਿ ਇਹ ਅਸੀਂ ਆਉਣ ਵਾਲੀਆਂ ਆਪਣੀਆਂ ਨਸਲਾਂ ਨੂੰ ਬਚਾਉਣ ਵਾਸਤੇ ਕਿ ਸਾਡੇ ਬੱਚੇ ਖੇਤੀ ਕਰਦੇ ਰਹਿ ਜਾਣ, ਉਹ ਖੇਤੀਆਂ ਦੇ ਜ਼ਮੀਨਾਂ ਦੇ ਮਾਲਕ ਰਹਿ ਜਾਣ, ਜੋ ਸਾਨੂੰ ਬਾਬਾ ਸਿੰਘ ਬੰਦਾ ਸਿੰਘ ਬਹਾਦਰ ਨੇ ਬਣਾਇਆ ਸੀ। ਇਹ ਲੜਾਈ ਉਸ ਚੀਜ਼ ਦੀ ਹੈ, ਕੋਈ ਅੱਜ ਦੀ ਲੜਾਈ ਨਹੀਂ ਹੈਗੀ, ਇਹ ਆਉਣ ਵਾਲੇ ਫਿਊਚਰ ਦੀ ਲੜਾਈ ਲੜ ਰਹੇ ਹਾਂ।
ਜਿਹੜੇ ਵੀ ਕਿਸਾਨ ਨੇ ਜਿਨ੍ਹਾਂ ਦੇ ਟਰੈਕਟਰਾਂ ਦੇ ਟਾਇਰ ਨੇ ਜਿਹੜੇ ਉਹ ਉਹ ਨੁਕਸਾਨੇ ਗਏ ਨੇ, ਤਾਂ ਉਹ ਸਾਡੇ ਵੀਰ ਦੇ ਨਾਲ ਸੰਪਰਕ ਕਰ ਸਕਦੇ ਨੇ। ਇਹਨਾਂ ਨੇ ਸਾਡੀ ਵੀਡੀਓ ਦੇ ਵਿੱਚ ਆਪਣਾ ਨੰਬਰ ਵੀ ਦਿੱਤਾ ਹੈ। ਤਾਂ ਫਿਲਹਾਲ ਇਹ ਸ਼ੰਭੂ ਬੈਰੀਅਰ ਦੇ ਉੱਤੇ ਮੌਜੂਦ ਨੇ। ਉਸ ਤੋਂ ਇਲਾਵਾ ਇਹਨਾਂ ਦੁਆਰਾ ਗੱਲ ਕਹੀ ਗਈ ਹੈ ਕਿ ਖਨੌਰੀ ਬਾਰਡਰ ਤੇ ਵੀ ਸਾਡੇ ਦੁਆਰਾ ਜਿਹੜੀ ਸੇਵਾ ਹੈ ਉਹ ਦਿੱਤੀ ਜਾਵੇਗੀ। ਤਾਂ ਹੋਰ ਵੀ ਜੇਕਰ ਹੋ ਸਕਿਆ ਸਾਡੇ ਦੁਆਰਾ, ਜਿਵੇਂ ਫਿਲਹਾਲ ਤਾਂ ਅਸੀਂ ਟਰੈਕਟਰਾਂ ਦੇ ਟਾਇਰਾਂ ਦੀ ਸੇਵਾ ਦੀ ਗੱਲ ਕੀਤੀ ਹੈ, ਉਸ ਤੋਂ ਇਲਾਵਾ ਜੇ ਹੋਰ ਕੋਈ ਵੀ ਮਹਾਰਾਜ ਨੇ ਸਾਡੇ ਕੋਲੋਂ ਸੇਵਾ ਲਈ ਤਾਂ ਅਸੀਂ ਉਹ ਵੀ ਕਰਾਂਗੇ।